ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਕਈ ਦਿਨਾਂ ਤੋਂ ਜਿਹੜੀ ਚੋਰੀ ਦੀਆਂ ਵਾਰਦਾਤਾਂ ਰਾਜਪੁਰਾ ਦੇ ਵਿੱਚ ਹੋ ਰਹੀਆਂ, ਲਗਾਤਾਰ ਅਸੀਂ ਆਪਣੇ ਚੈਨਲ ਦੇ ਥਰੂ ਤੁਹਾਨੂੰ ਖਬਰਾਂ ਦਿਖਾ ਰਹੇ ਹਾਂ। ਸਾਨੂੰ ਵੀ ਚੰਗੀ ਨਹੀਂ ਲੱਗਦੀਆਂ ਇਹੋ ਜਿਹੀਆਂ ਖਬਰਾਂ ਦਿਖਾਣੀਆਂ। ਅਸੀਂ ਵੀ ਚਾਹੁੰਦੇ ਹਾਂ ਕਿ ਵੀ ਸਾਡੇ ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਅਮਨ ਸ਼ਾਂਤੀ ਬਣੀ ਰਹੇ ਤੇ ਪੁਲਿਸ ਆਪਣਾ ਕੰਮ ਵਧੀਆ ਤਰੀਕੇ ਨਾਲ ਕਰੇ। ਕੁਝ ਦਿਨ ਪਹਿਲਾਂ ਵੀ ਅਸੀਂ ਇੱਕ ਖਬਰ ਆਪਣੇ ਚੈਨਲ ਦੇ ਉੱਤੇ ਲਾਈ ਸੀਗੀ ਤੇ ਤੁਸੀਂ ਜਿਹੜੀ ਦੇਖ ਰਹੇ ਹੋ ਆਨੰਦ ਕਰਿਆਨਾ ਸਟੋਰ ਜਿਹੜਾ ਰਾਜਪੁਰਾ ਦੇ ਵਿੱਚ ਹੈ। ਜਦ ਆਪਾਂ ਰਾਜਪੁਰਾ ਐਂਟਰ ਕਰਦੇ ਆ, ਬਾਈਪਾਸ ਤੋਂ ਓਵਰਬ੍ਰਿਜ ਚੜ੍ਹਦੇ ਆ ਤਾਂ ਲੈਫਟ ਹੈਂਡ ਸਾਈਡ ਤੇ ਜਿਹੜਾ ਆਨੰਦ ਕਰਿਆਨਾ ਸਟੋਰ ਹੈ, ਉੱਥੇ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਬੜੇ ਹੀ ਆਰਾਮ ਦੇ ਨਾਲ ਦੁਕਾਨ ਦੇ ਅੰਦਰ ਆਉਂਦੇ ਹੈ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਹੈ। ਜਦ ਅਸੀਂ ਆਪਣੇ ਚੈਨਲ ਤੇ ਖਬਰ ਲਾਈ, ਖਬਰ ਲਾਉਣ ਤੋਂ ਬਾਅਦ ਕੁਝ ਕੁ ਲੋਕਾਂ ਨੇ ਉਹਨਾਂ ਜਿਹੜੇ ਚੋਰੀ ਕਰਨ ਵਾਲੇ ਬੰਦੇ ਹੈ ਉਹਨਾਂ ਨੂੰ ਪਛਾਣਿਆ ਤੇ ਦੁਕਾਨਦਾਰ ਦੇ ਨਾਲ ਸੰਪਰਕ ਕੀਤਾ। ਦੁਕਾਨਦਾਰ ਨੇ ਜਿੱਦਾਂ ਦੱਸਿਆ ਸਾਨੂੰ ਫੋਨ ਕਰਕੇ ਕਿ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਉਸ ਆਦਮੀ ਦੀ ਸੂਚਨਾ ਦਿੱਤੀ, ਪਰ ਪੁਲਿਸ ਵਾਲਿਆਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਤਾਂ ਉਹਨਾਂ ਨੂੰ ਆਪ ਜਾ ਕੇ ਉਸ ਬੰਦੇ ਨੂੰ ਫੜ ਕੇ ਲਿਆਉਣਾ ਪਿਆ ਤੇ ਪੁਲਿਸ ਦੇ ਹਵਾਲੇ ਕੀਤਾ। ਤੇ ਉਸ ਤੋਂ ਬਾਅਦ ਕਿਆ ਕੁਝ ਹੋਇਆ ਉਹ ਤੁਹਾਨੂੰ ਸੁਣਾਉਂਦੇ ਆ, ਤੁਸੀਂ ਸੁਣੋ ਦੁਕਾਨਦਾਰ ਦਾ ਕਿਆ ਕਹਿਣਾ ਹੈ। ਵੀਰ ਜੀ, ਕੁਝ ਦਿਨਾਂ ਪਹਿਲਾਂ ਤੁਹਾਡੇ ਦੁਕਾਨ ਤੇ ਚੋਰੀ ਹੋਈ ਸੀ, ਅੱਜ ਤੁਸੀਂ ਫੇਰ ਦੁਬਾਰਾ ਸਾਨੂੰ ਬੁਲਾਇਆ, ਕਿਆ ਕਾਰਨ ਹੈ?
ਜੀ, ਇਸ ਦਾ ਇਹ ਕਾਰਨ ਹੈ ਜੀ, ਜਿਹੜੀ ਆਪਣੀ ਨਿਊਜ਼ ਲੱਗੀ 89 ਦੀ, ਉਹਦਾ ਮੈਨੂੰ ਬਹੁਤ ਬੈਨੀਫਿਟ ਮਿਲਿਆ। ਜਿਹੜੀ ਆਪਾਂ ਇਹਦੀ ਖਬਰ ਲਈ ਸੀ, ਉਸ ਖਬਰ ਕਰਕੇ ਮੈਨੂੰ ਚੋਰ ਦਾ ਬਹੁਤ ਜਲਦੀ ਪਤਾ ਲੱਗ ਗਿਆ ਔਰ ਮੈਂ ਉਹਦੇ ਅੰਤ ਤੱਕ ਪਹੁੰਚ ਚੁੱਕਿਆ ਸੀ ਔਰ ਉਸ ਨੂੰ ਫਿਰ ਮੈਂ, ਉਹ ਚੋਰ ਗੋਪਾਲਪੁਰ ਦਾ ਸੀ ਜੀ।
ਤੁਹਾਨੂੰ ਕਿਸ ਨੇ ਖਬਰ ਦੇਖ ਕੇ, ਕੋਈ ਕੌਣ ਆਇਆ ਬੰਦਾ, ਉਹਨੇ ਕੀ ਕਿਹਾ ਤੁਹਾਨੂੰ ਆ ਕੇ?
ਇਹ ਤਾਂ ਜੀ ਬਹੁਤ ਬੈਨੀਫਿਟ ਮਿਲਿਆ ਮੈਨੂੰ 89 ਦਾ, ਜਿਹੜੀ ਆਪਾਂ ਉਹਦੀ ਨਿਊਜ਼ ਲਾਈ, ਉਹ ਫੇਸਬੁੱਕ ਤੋਂ ਮੈਨੂੰ ਕਿਸੇ ਜੀ ਨੇ ਫੋਨ ਕਰਿਆ ਔਰ ਮੈਨੂੰ ਆ ਕੇ ਮਿਲਿਆ। ਉਸ ਕਰਕੇ ਮੈਨੂੰ ਉਹਨਾਂ ਨੇ ਆ ਕੇ ਦੱਸਿਆ, ਉਹਨਾਂ ਨੇ ਚੋਰ ਬਾਰੇ ਦੱਸਿਆ ਵੀ ਚੋਰ ਦਾ ਜਿਹੜਾ ਪਿੰਡ ਆ ਗੋਪਾਲਪੁਰ ਹੈ। ਉੱਥੇ ਜਾ ਕੇ ਆਪਾਂ ਉਸਦੇ ਘਰ ਜਾ ਕੇ ਕਲੀਅਰ ਕਰਿਆ, ਫਿਰ ਸਾਰੀ ਖਬਰ ਉੱਥੋਂ ਮਿਲੀ ਪਿੰਡ ਤੋਂ ਵੀ ਇਹੀ ਹੈ।
ਹੁਣ ਤੁਹਾਡਾ ਸਾਰਾ ਸਮਾਨ ਤੁਹਾਨੂੰ ਮਿਲ ਗਿਆ?
ਨਹੀਂ ਜੀ, ਮੈਨੂੰ ਕੋਈ ਬਰਾਮਦੀ ਨਹੀਂ ਮਿਲੀ। ਮੇਰੇ ਉੱਪਰ ਬਹੁਤ ਵਜਨ ਪਾਇਆ ਗਿਆ, ਫਿਰ ਵੀ ਬਰਾਮਦੀ ਕੋਈ ਨਹੀਂ ਮਿਲੀ। ਮੈਨੂੰ ਉਹਨਾਂ ਨੇ 20,000 ਰੁਪਇਆ ਦੇਣ ਦੀ ਕੋਸ਼ਿਸ਼ ਕਰੀ, ਆਪਾਂ ਰੁਪਈਆ ਨਹੀਂ ਲਿਆ ਜੀ।
ਨਾਲੇ ਚੋਰੀ ਵੀ ਤੁਹਾਡੇ ਦੁਕਾਨ ਚੋਂ ਹੀ ਆ, ਤੁਸੀਂ ਕਹਿੰਦੇ ਤੁਹਾਡੇ ਤੇ ਹੀ ਵਜਨ, ਕਿਸ ਤਰੀਕੇ ਦਾ ਵਜਨ ਪਾਇਆ ਗਿਆ?
ਵਜਨ ਇਹ ਪਾਇਆ ਗਿਆ ਜੀ, ਚੋਰ ਕਹਿੰਦਾ ਵੀ ਮੇਰੇ ਨਾਲ ਰਾਜੀਨਾਮਾ ਕਰ ਲਓ। ਚੋਰ ਨਾਲ ਕਾਹਦਾ ਰਾਜੀਨਾਮਾ ਜੀ? ਉਹ ਤਾਂ ਫਿਰ ਚੋਰੀਆਂ ਕਰੇਗਾ, ਉਹ ਤਾਂ ਅੱਜ ਛੱਡ ਦੋ ਦੂਜੇ ਦਿਨ ਫਿਰ ਜਾਏਗਾ ਹੀ। ਇਸ ਕਰਕੇ ਆਪਾਂ ਕੋਈ ਰਾਜੀਨਾਮਾ ਨਹੀਂ ਕਰਿਆ ਕਿਸੇ ਨਾਲ।
ਚੋਰ ਤੁਹਾਨੂੰ ਮਿਲਿਆ ਕਿੱਥੇ ਹੈ? ਥਾਣੇ 'ਚ ਇਹ ਗੱਲਬਾਤ ਹੋਈ ਹੈ?
ਨਹੀਂ ਜੀ, ਚੋਰ ਮੈਂ ਉਹਨਾਂ ਦੀ ਗੋਪਾਲਪੁਰ ਪਿੰਡ ਗਿਆ, ਮੈਂ ਉਹਨਾਂ ਨੂੰ ਆਪਣੇ ਆਪ ਘਰੋਂ ਲੈ ਕੇ ਆਇਆ ਜਾ ਕੇ, ਫਿਰ ਮੈਂ ਪੁਲਿਸ ਦੇ ਹਵਾਲੇ ਕਰਿਆ।
ਇਸ ਚੀਜ਼ ਦੀ ਤੁਹਾਡੀ ਕਿਸਨੇ ਕਿਸਨੇ ਮਦਦ ਕੀਤੀ ਜੀ?
ਮੈਨੂੰ ਇਸ ਚੀਜ਼ 'ਚ ਇੱਕ ਸੋਨੂ ਜੀ, ਆਪਣੇ ਸੁੱਖੀ ਜੀ ਨੇ ਮਦਦ ਕੀਤੀ, ਸਤੀਸ਼ ਜੀ ਨੇ ਮਦਦ ਕੀਤੀ, ਪਰ ਪੁਲਿਸ ਵੱਲੋਂ ਮੈਨੂੰ ਕੋਈ ਨਹੀਂ ਮਦਦ ਮਿਲੀ।
ਠੀਕ ਹੈ ਜੀ। ਪੁਲਿਸ ਕੀ ਕਹਿੰਦੀ ਰਹੀ ਤੁਹਾਨੂੰ?
ਪੁਲਿਸ ਨੇ ਕੋਈ ਮਦਦ ਨਹੀਂ ਕੀਤੀ, ਦਬਾਅ ਹੀ ਪਾਉਂਦਾ ਰਿਹਾ ਵੀ ਫੈਸਲਾ ਕਰ ਲੈ।
ਤੇ ਜਦ ਤੁਸੀਂ ਲੈ ਕੇ ਗਏ ਹੋ ਚੋਰ ਨੂੰ ਉੱਥੇ, ਤੇ ਉੱਥੇ ਪੁਲਿਸ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ ਸੀਗਾ?
ਜੀ। ਮੈਂ 22 ਤਰੀਕ ਸ਼ਾਮ ਨੂੰ 12 ਵਜੇ ਦੁਪਹਿਰ ਨੂੰ ਉਹਨਾਂ ਨੂੰ ਦੇ ਕੇ ਆਇਆ ਜੀ ਚੋਰ ਨੂੰ, ਸ਼ਾਮ ਨੂੰ ਫਿਰ ਛੱਡ ਦਿੱਤਾ ਗਿਆ।
ਹਾਂਜੀ।
ਫਿਰ 27 ਤਰੀਕ ਸ਼ਾਮ ਨੂੰ ਵਜਨ ਪਾਰ ਕਰਕੇ ਮੈਂ ਇੱਧਰ ਉੱਧਰ ਸਾਰੇ ਕਿਤੇ ਗਿਆ ਜੀ, ਉਸ ਕਰਕੇ ਫਿਰ ਦੁਬਾਰਾ ਉਹਨੂੰ ਲਿਆਂਦਾ ਗਿਆ।
ਤੁਸੀਂ ਇਸ ਸੰਬੰਧੀ ਚ ਕਿਸੇ ਉੱਚ ਅਧਿਕਾਰੀ ਨਾਲ ਵੀ ਗੱਲ ਕੀਤੀ ਕਿ ਵੀ ਚੋਰ ਵੀ ਤੁਸੀਂ ਫੜ ਕੇ ਲੈ ਕੇ ਗਏ ਹੋ, ਫਿਰ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਠੀਕ ਹੈ ਜੀ। ਮਤਲਬ ਬਰਾਮਦ ਹੀ ਨਹੀਂ ਹੋਇਆ ਸਮਾਨ, ਇੰਨਾ ਸਮਾਨ ਚੋਰੀ ਹੋਇਆ?
ਨਹੀਂ, ਕੋਈ ਬਰਾਮਦ ਨਹੀਂ ਹੋਇਆ। ਫਿਰ ਮੈਂ ਸਤੀਸ਼ ਜੀ ਦੀ ਮਦਦ ਮੰਗੀ, ਜਿਸ ਨਾਲ ਸਤੀਸ਼ ਜੀ ਨੇ ਮੇਰਾ ਬਹੁਤ ਸਾਥ ਦਿੱਤਾ।
ਚੋਰ ਮੰਨ ਗਿਆ ਸੀਗਾ ਕਿ ਮੈਂ ਹੀ ਚੋਰੀ ਕੀਤੀ ਹੈ?
ਚੋਰ ਮੰਨ ਗਿਆ, ਤਾਂ ਹੀ ਮੈਨੂੰ 20,000 ਰੁਪਏ ਦੇ ਰਹੇ ਸੀ ਜੀ ਉਹ।
ਠੀਕ ਹੈ।
ਹੁਣ ਕਿੰਨੇ ਬੰਦੇ ਫੜੇ ਗਏ ਆ? ਕਿਉਂਕਿ ਚੋਰੀ ਉਸ 'ਚ ਵੀਡੀਓ 'ਚ ਤਾਂ ਦਿਖ ਰਹੇ ਸੀ ਜ਼ਿਆਦਾ ਬੰਦੇ ਆ, ਕਿੰਨੇ ਬੰਦੇ ਪਕੜੇ?
ਫਿਲਹਾਲ ਇੱਕੋ ਬੰਦਾ ਫੜਿਆ ਗਿਆ ਜੀ, ਦੂਜਾ ਜਿਹੜਾ ਸਰਦਾਰ ਜੀ ਨਾਲ ਉਹ ਨਹੀਂ ਫੜੇ ਗਿਆ ਹਾਲੇ ਤੱਕ। ਮੈਂ ਬਹੁਤ ਕੋਸ਼ਿਸ਼ ਕਰੀ, ਕਿਸੇ ਨੇ ਪੁੱਛਤਾਛ ਨਹੀਂ ਕਰੀ। 2 ਦਿਨ ਦਾ ਰਿਮਾਂਡ ਵੀ ਲਿਆ, ਉਸ ਰਿਮਾਂਡ 'ਚ ਨਾ ਮੈਨੂੰ ਬੁਲਾਇਆ ਗਿਆ, ਨਾ ਮੇਰੇ ਨੇੜੇ ਚੋਰ ਨੂੰ ਕਰਿਆ ਗਿਆ ਜੀ।
ਤੁਹਾਨੂੰ ਲੱਗਦਾ ਕਿਆ ਕਿ ਤੁਹਾਨੂੰ ਇਨਸਾਫ ਮਿਲੇਗਾ?
ਮੈਨੂੰ ਲੱਗਦਾ ਤਾਂ ਨਹੀਂ ਇਨਸਾਫ ਮਿਲੇਗਾ ਜੀ, ਜਿਸ ਹਾਲਾਤ ਤੇ ਪੁਲਿਸ ਨੇ ਮੇਰੇ ਨਾਲ ਵਿਵਹਾਰ ਕੀਤਾ ਹੈ।
ਸੁਖੀ ਜੀ, ਕਿਆ ਕਹਿਣਾ ਚਾਹੋਗੇ? ਉਸ ਦਿਨ ਵੀ ਤੁਸੀਂ ਕਿਹਾ ਸੀਗਾ ਕਿ ਚੋਰ ਮਸਤ ਹੈ ਤੇ ਪੁਲਿਸ ਪਸਤ ਹੈ, ਕਿਆ ਕਹਿਣਾ ਚਾਹੋਗੇ ਜਿੱਦਾਂ ਇਹਨਾਂ ਨੇ ਵੀਰ ਜੀ ਨੇ ਦੱਸਿਆ ਕਿ ਵੀ ਕੋਈ ਕਾਰਵਾਈ ਨਹੀਂ ਹੋ ਰਹੀ?
ਦੇਖੋ, ਪਹਿਲਾਂ ਤਾਂ ਬਹੁਤ ਅਸੀਂ ਧੰਨਵਾਦੀ ਹਾਂ ਐਕਸ਼ਨ ਪੰਜਾਬ ਦਾ ਅਤੇ ਬੜਾ ਹੀ ਧੰਨਵਾਦੀ ਹਾਂ ਅਸੀਂ ਨਿਊਜ਼ 89 ਦਾ। ਅਤੇ ਅੱਜ ਅਸੀਂ ਜਿਹੜਾ ਤੁਹਾਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਬੁਲਾ ਕੇ ਤੁਹਾਨੂੰ ਅਸੀਂ ਜਿਹੜਾ ਧੰਨਵਾਦ ਕਰਨ ਲਈ ਬੁਲਾਇਆ ਕਿ ਤੁਹਾਡੀ ਦੋਨਾਂ ਦੇ ਜਿਹੜੇ ਖਬਰ ਚੱਲਣ ਤੋਂ ਬਾਅਦ, ਵਾਇਰਲ ਹੋਣ ਤੋਂ ਬਾਅਦ ਜਿਹੜਾ ਸਾਨੂੰ ਇੱਕ ਬੰਦਾ ਆਇਆ, ਉਹਨੇ ਚਿੰਨ੍ਹਿਤ ਕੀਤਾ ਕਿ ਇਹ ਬੰਦਾ ਹੈ, ਅਤੇ ਉਸ ਤੋਂ ਤੁਹਾਡੀ ਖਬਰਾਂ ਦੇਖਣ ਤੋਂ ਬਾਅਦ ਹੀ ਅਸੀਂ ਉਸ ਚੋਰ ਤੱਕ ਪਹੁੰਚ ਸਕੇ ਹਾਂ। ਅਤੇ ਜਿਹੜੀ ਖਬਰ ਗੱਲ ਤੁਸੀਂ ਕਰ ਰਹੇ ਹੋ ਚੋਰ ਪਸਤ ਦੀ, ਉਹ ਗੱਲ ਇਸ ਤਰ੍ਹਾਂ ਦੇਖੋ ਕਿ ਇੱਥੇ ਪੂਰਾ ਤੁਸੀਂ ਪ੍ਰਕਰਮ ਦੇਖੋ, ਜਿਹੜੀ ਅਸੀਂ ਪਹਿਲਾਂ ਵੀ ਸਟਾਰਟਿੰਗ 'ਚ ਗੱਲ ਕਰੀ ਸੀਗੀ। ਜਦ ਸਾਨੂੰ ਚੋਰ ਦਾ ਪਤਾ ਲੱਗਿਆ, ਅਸੀਂ ਫੋਕਲ ਪੁਆਇੰਟ ਥਾਣੇ ਦੇ ਜਿਹੜੇ ਸਾਡੇ ਦਰਸ਼ਨ ਜੀ ਹੈ, ਦੋ ਮੁਲਾਜ਼ਮਾਂ ਨੂੰ ਅਸੀਂ ਆਪਣੇ ਨਾਲ ਲੈ ਕੇ ਗਏ ਹਾਂ, ਉੱਥੋਂ ਚੋਰ ਅਸੀਂ ਨਾਲ ਲੈ ਕੇ ਆਏ ਹਾਂ। ਮਗਰ ਥਾਣੇ 'ਚ ਆਉਣ ਤੋਂ ਬਾਅਦ ਜਿਹੜੇ ਥਾਣੇ ਦੇ ਮੁਨਸ਼ੀ ਸੀਗਾ, ਉਹਦਾ ਰਵੱਈਆ ਜਿਹੜਾ ਇੰਨਾ ਬੇਕਾਰ ਸੀਗਾ, ਬਲਕਿ ਸਾਨੂੰ ਤਾਂ ਇਵੇਂ ਲੱਗ ਰਿਹਾ ਸੀਗਾ ਪਤਾ ਨਹੀਂ ਅਸੀਂ ਕੋਈ ਚੋਰੀ ਕਰਕੇ ਆਏ ਹਾਂ। ਚੋਰ ਨੂੰ ਇੱਕ VIP ਜਿਹੜਾ ਉੱਥੇ ਟਰੀਟਮੈਂਟ ਦਿੱਤਾ ਜਾ ਰਿਹਾ ਸੀਗਾ। ਸਾਡੇ ਬਾਰ-ਬਾਰ ਕਹਿਣ 'ਤੇ ਵੀ ਕਿ ਚੋਰ ਨੂੰ ਦੇਖੋ ਜੀ ਤੁਸੀਂ ਬੰਦ ਕਰ ਦਿਓ ਅੰਦਰ, ਉਹਨਾਂ ਨੇ ਬਿਲਕੁਲ ਖੁੱਲ੍ਹਾ ਛੱਡਿਆ ਹੋਇਆ ਤਾਂ ਸੀਗਾ, ਜੇ ਭੱਜ ਗਿਆ ਅਸੀਂ ਤਾਂ ਇੰਨੀ ਮਿਹਨਤ ਕਰੀ ਹੈ। ਅਤੇ ਉਹ ਇਵੇਂ ਸਾਨੂੰ ਕੁੱਦ-ਕੁੱਦ ਕੇ ਪੈ ਰਹੇ ਤੇ ਕਿ ਪਤਾ ਨਹੀਂ ਅਸੀਂ ਕੋਈ ਮਾੜਾ ਕੰਮ ਕਰਤਾ, ਕਿ ਪਤਾ ਨਹੀਂ ਕੋ ਚੋਰ ਜਿਵੇਂ ਕੋਈ ਤਾਲਮੇਲ ਉਹਨਾਂ ਦੇ ਨਾਲ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ ਜੀ ਕਿ ਬਿਲਕੁਲ ਪੁਲਿਸ ਦਾ ਇਸ ਕੇਸ 'ਚ ਰਵੱਈਆ, ਮੈਂ ਅੱਜ ਵੀ ਉਸੀ ਗੱਲ 'ਤੇ ਆਪਣੀ ਕਾਇਮ ਹੈ ਬਿਆਨ 'ਤੇ ਕਿ ਬਿਲਕੁਲ ਕੋਈ ਰਵੱਈਆ ਬਹੁਤ ਵਧੀਆ ਨਹੀਂ ਰਿਹਾ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਦਾ ਰਵੱਈਆ ਇਹੋ ਜਿਹਾ ਹੈ, ਕਿਆ ਇਹੀ ਕਾਰਨ ਤਾਂ ਨਹੀਂ ਕਿ ਵੀ ਰਾਜਪੁਰੇ 'ਚ ਚੋਰੀਆਂ ਦੀ ਵਾਰਦਾਤਾਂ ਵੱਧ ਰਹੀਆਂ?
ਦੇਖੋ, ਪੁਲਿਸ ਮੈਂ ਤਾਂ ਸਮਝ ਨਹੀਂ ਆਉਂਦੀ ਇੱਕ ਗੱਲ। ਤੁਸੀਂ ਹੁਣ ਪਿੱਛੇ ਜਿਹੇ ਇੱਕ ਨਿਊਜ਼ 89 ਦੀ ਅਸੀਂ ਖਬਰ ਦੇਖੀ ਸੀਗੀ, ਜਿਹਦੇ ਵਿੱਚ ਜਿਹੜੇ ਰਘੁਵੀਰ ਜੀ ਹੈ, ਸਮਾਜ ਸੇਵੀ ਹੈ, ਉਹਨਾਂ ਦੁਆਰਾ ਇੱਕ ਚੋਰ ਨੂੰ, ਚੋਰ ਵੀ ਨਹੀਂ ਕਹੇਂਗੇ ਬਲਕਿ ਇੱਕ ਲੇਡੀਜ਼ ਨਾਲ ਬਦਤਮੀਜ਼ੀ ਕਰਦਾ ਇੱਕ ਬੰਦਾ ਫੜਿਆ ਗਿਆ ਸੀਗਾ ਅਤੇ PCR ਤੋਂ ਉਹ ਬੰਦਾ ਛੁੱਟ ਕੇ ਭੱਜ ਗਿਆ, ਹੈ ਨਾ। ਇੱਥੇ ਅਸੀਂ ਬੰਦਾ ਲੈ ਕੇ ਆਏ ਹਾਂ। ਤੁਹਾਨੂੰ ਇੱਕ ਹੋਰ ਮੈਂ ਬੜੀ ਹੈਰਾਨੀ ਵਾਲੀ ਗੱਲ ਦੱਸਦਾ, ਜਦ ਅਸੀਂ ਸ਼ਾਮ ਨੂੰ ਇਨਕੁਆਇਰੀ ਕਰਨ ਲਈ ਕਿ ਕਿਆ ਪੁਲਿਸ ਨੇ ਕੋਈ ਰਿਕਵਰੀ ਕਰੀ ਹੈ, ਕੋਈ ਕਿੱਥੇ ਤੱਕ ਇਨਕੁਆਇਰੀ ਪਹੁੰਚੀ ਹੈ, ਸੋਨੂੰ ਜੀ ਅਤੇ ਮੈਂ ਥਾਣੇ ਪਹੁੰਚਦੇ ਹਾਂ ਅਤੇ ਉੱਥੇ ਸਾਨੂੰ ਕਿਹਾ ਜਾਂਦਾ ਕਿ ਚੋਰ ਅੰਦਰ ਹਵਾਲਾਤ 'ਚ ਬੈਠਿਆ ਜੀ, ਕਿ ਅਸੀਂ ਕੋਈ ਨਹੀਂ, ਜਦ ਸਾਡੇ ਜਿੱਦ ਕਰਨ 'ਤੇ ਅਸੀਂ ਦੇ ਜਾਂਦੇ ਅੰਦਰ ਤੇ ਇੱਕ ਕੰਬਲ ਲਪੇਟ ਕੇ ਰੱਖਿਆ ਹੋਇਆ। ਤੇ ਅਸੀਂ ਪੁੱਛਿਆ ਕਿ ਵੀ ਚੋਰ ਕਿੱਥੇ ਹੈ? ਉਹ ਕਹਿ ਰਹੇ ਜੀ ਉਹਦੀ ਨਾ ਤਬੀਅਤ ਖਰਾਬ ਹੋ ਗਈ ਤੀ ਤੇ ਉਹ ਅਸੀਂ ਉਹਨੂੰ ਘਰੇ ਭੇਜਿਆ ਇਲਾਜ ਕਰਾਉਣ ਲਈ। ਨਾ ਸਾਨੂੰ ਕੌਨਫੀਡੈਂਸ 'ਚ ਲਿਆ ਗਿਆ। ਸਾਨੂੰ ਦੱਸ ਦਿੰਦੇ ਅਗਰ ਚੋਰ ਬਿਮਾਰ ਹੈ, ਸਾਨੂੰ ਕਹਿੰਦੇ ਕਿ ਬਿਮਾਰ ਹੈ, ਦੇਖੋ ਜੀ ਅਸੀਂ ਇਹਨੂੰ ਹਸਪੀਟਲ ਦਾਖਲ ਕਰਾ ਰਹੇ ਹਾਂ। ਇਨਸਾਨੀਅਤ ਦੇ ਨਾਤੇ ਅਸੀਂ ਵੀ ਕਹਿੰਦੇ ਅਸੀਂ ਕੋਈ ਮਾਰਨ ਲਈ ਥੋੜ੍ਹੀ ਬੰਦਾ ਕਿਹਾ ਸੀਗਾ। ਮਗਰ ਪੁਲਿਸ ਨੇ 3 ਦਿਨ ਤੱਕ ਉਹ ਬੰਦਾ ਪਤਾ ਨਹੀਂ ਕਿ ਇਲਾਜ ਕਰਾ ਰਿਹਾ ਸੀਗਾ, ਪਤਾ ਨਹੀਂ ਜਿਹੜਾ ਉਹ ਸਮਾਨ ਸੀਗਾ ਜਿਹੜਾ ਚੋਰੀ ਵਾਲਾ ਉਹ ਖੁਰਦ ਫੁਰਦ ਕਰ ਰਿਹਾ ਸੀਗਾ। ਤੇ 3 ਦਿਨ ਬਾਅਦ ਜਦ ਅਸੀਂ ਪ੍ਰੈਸ਼ਰਾਈਜ਼ ਕਰਿਆ, ਮੈਂ ਗਿਆ ਤੇ ਸਾਡੇ ਗਊ ਰਕਸ਼ਾ ਦਲ ਤੋਂ ਜਿਹੜੇ ਪ੍ਰਧਾਨ ਹੈ ਸਤੀਸ਼ ਜੀ, ਅਸੀਂ ਪ੍ਰੈਸ਼ਰਾਈਜ਼ ਕਰਿਆ ਤਾਂ ਜਾ ਕੇ ਪੁਲਿਸ ਨੇ 3 ਦਿਨ ਬਾਅਦ ਦੁਬਾਰੇ ਉਸ ਬੰਦੇ ਨੂੰ ਬੁਲਾਇਆ। ਇੰਨਾ ਸ਼ਰਮਨਾਕ ਜਿਹੜਾ ਕੰਮ ਹੋਇਆ।
ਕੁਝ ਇਸ ਤਰ੍ਹਾਂ ਵੀ ਹੈ, ਸਾਨੂੰ ਪਤਾ ਲੱਗਿਆ ਕਿ ਸੂਤਰਾਂ ਤੋਂ ਸਾਡੇ ਵੀ ਸਮਾਨ ਤਾਂ ਜਿਹੜਾ ਚੋਰੀ ਹੋ ਗਿਆ ਸੀ ਉਹ ਬਰਾਮਦ ਨਹੀਂ ਹੋ ਰਿਹਾ ਸੀ, ਹੋਰ ਸਮਾਨ ਕਹਿੰਦੇ ਸੀ ਵੀ ਦੇ ਦਿਓ ਕੁਛ।
ਹਾਂ ਦੇਖੋ, ਜਿਵੇਂ ਸੋਨੂੰ ਜੀ ਨੇ ਮੈਨੂੰ ਦੱਸਿਆ ਕਿ ਪੁਲਿਸ ਦੁਬਾਰਾ ਫਿਰ ਇਹ ਗੱਲ ਆਈ ਸੀਗੀ ਕਿ ਅਸੀਂ ਰਿਕਵਰੀ ਦਾ ਪਾਉਣਾ, ਕਿ ਤੁਸੀਂ ਇਵੇਂ ਕਰੋ ਸਾਨੂੰ ਡਰਾਈ ਫਰੂਟ ਦੇ ਡੱਬੇ ਹੋਰ ਦੇ ਦਿਓ, ਹੈ ਨਾ। ਡਰਾਈ ਫਰੂਟ ਦੇ ਹੀ ਖਾਸ ਕਰ ਡੱਬੇ ਮੰਗੇ ਗਏ ਅਤੇ ਬਾਕੀ ਕਹਿੰਦੇ ਕੋਈ ਨਹੀਂ, ਬਾਕੀ ਤਾਂ ਅਸੀਂ ਕਰ ਲਾਂਗੇ, ਤੁਸੀਂ ਡਰਾਈ ਫਰੂਟ ਦੇ ਦੇ ਦਿਓ ਅਤੇ ਅਸੀਂ ਉਹ ਰਿਕਵਰੀ 'ਚ ਪਾ ਦਿੰਦੇ ਹਾਂ, ਬਾਕੀ ਕੋਈ ਕੈਨੀਆਂ ਕੁਨੀਆਂ ਦੇ ਦਿਓ।
ਅੱਛਾ ਜੀ, ਠੀਕ ਹੈ। ਤੇ ਕੈਨੀਆਂ ਕੋਨੀ ਕੈਨੀਆਂ
ਅਤੇ ਬੜੀ ਸ਼ਰਮਨਾਕ ਗੱਲ ਹੈ ਕਿ ਦੇਖੋ ਹਾਸੀ ਵੀ ਆਉਂਦੀ ਹੈ।
ਹੱਸੀ ਵੀ ਆਉਂਦੀ ਹੈ ਇਹੋ ਜਿਹੀ ਗੱਲ ਸੁਣ,
ਦੱਸੋ ਕਿ ਇੱਕ ਤਾਂ ਚੋਰ ਤੋਂ ਇੰਨੀ ਸਾਡੀ ਜਿਹੜੀ ਇੱਕ ਪੰਜਾਬ ਪੁਲਿਸ ਹੈ, ਹੈ ਨਾ, ਜਿਹਦਾ ਇੰਨਾ ਨਾਮ ਹੈ, ਜਿਹੜੇ ਕਹਿੰਦੇ ਆ ਕਿ ਮੁਰਦਿਆਂ ਤੋਂ ਵੀ ਬੁਲਵਾ ਦਿੰਦੀ ਆ, ਮਗਰ ਇੱਥੇ ਕਿਆ ਘਟਨਾਕ੍ਰਮ ਦੇਖ ਰਹੇ ਹਾਂ ਅਸੀਂ ਕਿ ਉਹਨਾਂ ਤੋਂ ਇੱਕ ਚੋਰ ਜਿਹੜਾ 2 ਦਿਨ ਦਾ ਰਿਮਾਂਡ ਵੀ ਲਿਆ ਗਿਆ, 2 ਦਿਨ ਦੇ ਰਿਮਾਂਡ ਤੋਂ ਬਾਅਦ ਵੀ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ 3 ਚੋਰ ਸੀਗੇ, ਨਾ ਤਾਂ ਉਹਨਾਂ ਨੇ ਕਿਸੇ ਹੋਰ ਬੰਦੇ ਨੂੰ ਅਰੈਸਟ ਕੀਤਾ, ਨਾ ਕੋਈ ਰਿਕਵਰੀ ਕਰੀ ਹੈ।
ਨੁਕਸਾਨ ਹੋ ਗਿਆ।
ਉਲਟਾ ਜਿਹੜੀ ਹੈ ਸਾਨੂੰ ਇਵੇਂ ਲੱਗ ਰਿਹਾ ਕਿ ਇਹ ਕਹਿਣ ਦੀ ਕੋਸ਼ਿਸ਼ ਕਰੀ ਗਈ ਹੈ ਕਿ ਤੁਸੀਂ ਹੋਰ ਸਮਾਨ ਦਾ ਜਿਹੜਾ ਘਾਟਾ ਪਵਾ ਲਓ, ਹੈ ਨਾ, ਕਿ ਉਹ ਸਾਨੂੰ ਦੇ ਦਿਓ ਅਤੇ ਅਸੀਂ ਉਸ 'ਤੇ ਕੇਸ ਪਾ ਕੇ ਉਹਨਾਂ ਦਾ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ?
ਬਸ ਸਾਨੂੰ ਤਾਂ ਐਵੇਂ ਲੱਗ ਰਿਹਾ ਕਿ ਪੰਜਾਬ ਪੁਲਿਸ ਹੈ ਜਿਹੜੀ ਇੱਕ ਕਮੇਡੀ ਸ਼ੋਅ ਚਲਾ ਰਹੀ ਹੈ ਰਾਜਪੁਰੇ ਦਾ, ਖਾਸ ਕਰ ਇੱਕ ਕਮੇਡੀ ਸ਼ੋਅ ਚੱਲ ਰਿਹਾ, ਕੋਈ ਗੱਲ ਨਹੀਂ, ਕੋਈ ਸਮਝ ਨਹੀਂ ਆਉਂਦਾ। ਇਵੇਂ ਲੱਗ ਰਿਹਾ ਜਿਵੇਂ ਰਲ ਮਿਲ ਕੇ ਗੇਮਾਂ ਖੇਡੀ ਜਾ ਰਹੀਆਂ। ਕੁਛ ਨਹੀਂ, ਬਰਾੜ ਸਾਹਿਬ ਜਿਵੇਂ ਆਏ ਸੀਗੇ ਅਤੇ ਸਾਨੂੰ ਪੂਰਨ ਉਮੀਦ ਹੈ, ਫਿਲਹਾਲ ਅਸੀਂ ਇਸ ਮਸਲੇ 'ਚ ਉਹਨਾਂ ਨੂੰ ਮਿਲ ਨਹੀਂ ਪਾਏ, ਪਰ ਦੇਖੋ ਸਾਨੂੰ ਉਮੀਦਾਂ ਹੋ ਸਕਦਾ ਉਹਨਾਂ ਦੇ ਆਉਣ ਨਾਲ ਕੁਛ ਬਿਹੇਵੀਅਰ ਚੇਂਜ ਹੋਏਗਾ।
ਸੁੱਖੀ ਜੀ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿੱਦਾਂ ਵੀਰ ਜੀ ਨੇ ਕਿਹਾ ਕਿ ਚੋਰ ਇਹਨਾਂ ਨਾਲ ਸੈਟਿੰਗ ਕਰਾਈ ਗਈ ਕਿ 20,000 ਰੁਪਇਆ ਲੈ ਲਓ ਤੇ ਸੈਟਿੰਗ ਕਰ ਲਓ, ਕਿ ਵੀ ਪੁਲਿਸ ਮਤਲਬ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਤੁਹਾਨੂੰ ਮੁਤਾਬਕ ਮੈਨੂੰ ਪਤਾ ਲੱਗਿਆ ਕਿ ਇਹਨਾਂ ਕੋਲ ਉਹਨਾਂ ਦੇ ਘਰ ਕੇ ਆਏ ਸੀਗੇ, ਉਹਨਾਂ ਦੁਆਰਾ ਇਹ ਕਿਹਾ ਗਿਆ ਕਿ ਤੁਸੀਂ ਇਵੇਂ ਕਰੋ ਜੀ ਕਿ 20-25 ਹਜ਼ਾਰ ਰੁਪਏ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਕਿ ਚਲੋ ਮੁੰਡੇ ਤੋਂ ਗਲਤੀ ਹੋ ਗਈ ਹੈ, ਅੱਗੇ ਤੋਂ ਨਹੀਂ ਹੋਏਗੀ। ਅਤੇ ਪਰ ਮੈਂ ਬੜਾ ਹੀ ਸ਼ਾਬਾਸ਼ ਦਿੰਦਾ ਮੇਰੇ ਵੀਰ ਨੂੰ, ਸੋਨੂੰ ਨੂੰ, ਇਹਨਾਂ ਨੇ ਆਪਣਾ ਨਿੱਜੀ ਫਾਇਦਾ ਛੱਡ ਕੇ ਇਹਨਾਂ ਨੇ ਇਹ ਗੱਲ ਕਹੀ ਕਿ ਅਗਰ ਉਹ ਚੋਰ ਅੱਜ, ਚਲੋ ਸਾਨੂੰ ਤਾਂ ਕਹੀਂ ਤੋਂ ਪਤਾ ਲੱਗ ਗਿਆ, ਪਰ ਉਹ ਲੋਕਾਂ ਦੇ ਘਰੇ ਜਦ ਚੋਰੀਆਂ ਕਰਦਾ, ਜੇ ਉਹਨਾਂ ਨੂੰ ਨਾ ਪਤਾ ਲੱਗਦਾ ਜਿੱਥੇ ਕਿ ਉਹ ਫਿਰ ਚੋਰੀਆਂ ਕਿੱਥੇ ਉਹ ਬੰਦਾ ਲੱਭਦੇ ਆ। ਅਸੀਂ ਤਾਂ ਆਪਣੇ ਫੈਸਲੇ ਕਰ ਲਈਏ ਪੈਸੇ ਲੈ ਕੇ, ਹੈ ਨਾ, ਪਰ ਇਹਨਾਂ ਨੇ ਬਿਲਕੁਲ ਠੁਕਰਾਤਾ। ਇਹ ਕਹਿੰਦੇ ਨਹੀਂ, ਸਾਨੂੰ ਤਾਂ ਜਿਹੜਾ ਇਨਸਾਫ ਹੈ ਉਹ ਅਸੀਂ ਕਰ ਚਾਹੀਦਾ, ਅਸੀਂ ਬਿਲਕੁਲ 1 ਰੁਪਈਆ ਨਹੀਂ ਲਵਾਂਗੇ।
ਤੇ ਤੁਸੀਂ ਸਾਰੀ ਗੱਲਬਾਤ ਸੁਣੀ ਤੇ ਤੁਸੀਂ ਆਪ ਕਮੈਂਟਾਂ ਰਾਹੀਂ ਦੱਸੋ ਕਿ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਰਾਜਪੁਰਾ ਦੇ ਵਿੱਚ ਕਿੱਦਾਂ ਦੀ ਚੱਲ ਰਹੀ ਹੈ। ਕਿਆ ਇਹ ਚੋਰੀ ਦੀਆਂ ਵਾਰਦਾਤਾਂ ਖਤਮ ਹੋਣ ਦਾ ਨਾਮ ਲੈਣਗੀਆਂ ਜਾਂ ਨਹੀਂ ਲੈਣਗੀਆਂ? ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੱਕ ਇਹ ਖਬਰ ਨੂੰ ਪਹੁੰਚਾਇਆ ਜਾ ਸਕੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਰਾਜਪੁਰਾ ਦੀ ਜਨਤਾ ਹੈ ਉਹ ਕਿੰਨੀ ਕੁ ਬੇਹਾਲ ਹੋਈ ਵੀ ਹੈ। ਆਪ ਉਹਨਾਂ ਨੇ ਜਿਹੜਾ ਮੁਲਜ਼ਮ ਹੈਗਾ ਉਹ ਪੁਲਿਸ ਨੂੰ ਫੜਾਇਆ ਹੈਗਾ ਤੇ ਪੁਲਿਸ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ ਹੈਗੀ ਤੇ ਸਾਰਾ ਕੁਝ ਜਿਹੜਾ ਦੁਕਾਨਦਾਰ ਤੇ ਸੁਖੀ ਜੀ ਨੇ ਦੱਸਿਆ ਉਹ ਤੁਹਾਡੇ ਸਾਹਮਣੇ ਹੈ।